ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਬ ਚਰਨ ਨਮਨ ਰਹੇ ਹਮਾਰਾ ਆਪਣਾ ਜਾਨਕ ਰੋ ਪ੍ਰਤਿਪਾਰ ਹਮਰੇ ਦੁਸ਼ਟ ਸਭੈ ਤੁਮ ਘਾਵੋ ਆਪ ਹੱਥ ਦੇ ਮੁਹੀ ਬਚਾਓ ਸੁਖੀ ਬਸੈ ਮੋ ਰੋ ਪਰਿਵਾਰਾ ਸੇਵਕ ਸਿਖ ਸਵੇ ਕਰਤਾਰਾ ਮੂਰਿ ਛਾਨਿ ਜ ਕਰਦੇ ਕ੍ਰਿਯਾ ਸਭ ਬੈਰਨ ਕੋ ਆਦ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਛਾੜ ਕੋਈ ਅਵਰਗ ਨੈ ਧਾਉ ਜੋ ਬਰ ਚਹਉ ਸੋ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਾਰੀਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪ ਹਾਦੈ ਮੁਝੈ ਪ੍ਰੀਐ ਮਰਨ ਕਾਲ ਕਾ ਤਰਾਸ ਨਿਵਰੀਐ ہو جو سلاح ہمارے پچھا سرس تو جو کرے اور اچھا راکھ لے ہوئے لاکھ نہارے صاحب سنت سہائے پیارے دین بند دشن کے ہنتا تمہ کورے چطور دس کنتا کال پائی برہم بپترا کال پائے سبجو ابترا کال پائے کر بسن پرکاشا شکل کال کا کیا تماشا جمن کال جو گیس بید راج برہم جو تھیو ਜਵਨ ਕਾਲ ਸਵਲੋਕ ਸਵਾਰਾ ਨਮਸ਼ਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਉਪਜਾਇਓ ਆਦੰਤੇ ਕੈਵ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸ਼ਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾਣ ਨੇ ਆਪ ਸਵਾਰੀ ਸਿਵ ਕਨ ਕੋ ਸਿਵ ਗੁਣ ਸੁਖ ਦਿਓ ਸਤਰਨ ਕੋਪਲ ਮੋ ਬਧ ਕੀਓ کٹ کٹ کے انتر کی جانت پلے برے کی پیر پشانت چینٹی تے کونچر ستھولا سپر کرپا درشت کر فولا سنتن دکھ فلا ست نئے تکھ پائے کی پیر پشانے کٹ کٹ کے پٹ پٹ کی جان جب درخ کرا کرتارا پرجا ترت تب دہ پارا ਜਬਿਆ ਕਰਖ ਕਰਤੇ ਹੋਂ ਕਬ ਹੋਂ ਤੋ ਮੈਂ ਮਿਲਤ ਦੇਹ ਤਰ ਸਭ ਹੋਂ ਜੇਤੇ ਬਦਨ ਸ੍ਰਿਸ਼ਟ ਸੋਤਾਰੇ ਆਪ ਆਪਨੀ ਬੂਝ ਉਚਾਰੈ ਤੁਮ ਸਭ ਹੀਤੇ ਰਹਿਤ ਮੇਰਾ ਅਲਮ ਜਾਣ ਤਬੀਦ ਪੀਦੇ ਅਰੇ ਅਲਮ ਨਿਰੰਕਾਰੇ ਨਿਰਵਕਾਰ ਨਿਰਲੰਭ ਆਦ ਨੀਲਨਾਦ ਸੰਭ ਤਾਕਾ ਮੂੜ ਉਚਾਰਦੇ ਪੀਤਾ ਜਾ ਕੋ ਪੀਵਨੈ ਪਾਉਤ ਬੀਤਾ ਤਾਂ ਕੋ ਕਰ ਪਹਨਨੁ ਮਨਤ ਮਹਾ ਮੂੜ ਕਛ ਪੀਤਨ ਜਨਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਿੰਤਨਿ ਪਿਵ ਆਪ ਆਪਨੀ ਬੁੱਧ ਹੈ 제ਤੀ ਬਰਨਤ ਭਿੰਨ ਭਿੰਨ ਤੂਹੇ ਤੇਤੀ ਤੁਮਰਾ ਲਖਾ ਨੈ ਜਾਈ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕੈ ਰੂਪ ਅਨੂਪ ਸਰੂਪ ਅਰੰਕ ਭਿਉ ਰਾਵ ਕੀ ਭੂਪੰਦਜ ਜੀਰਜ ਸੀਤਜ ਕੀਨੀ ਉਤ ਪੂਜ ਖਾਨ ਬਹੁਰ ਰਚ ਦੀਨੀ ਕਹੂ ਫੂਲ ਰਾਜਾ ਹੈ ਬੈਠਾ ਕਹੂ ਸਿਮਟ ਭਿਓ ਸੰਕਰ ਇਕੱਠਾ ਸਗਰੀ ਸ੍ਰਿਸ਼ਟ ਦੇਖਾਈ ਚੰਪਵ ਆਦ ਜੁਗਾਦ ਸਰੂਪ ਸਯੰ ਭਵ ਅਬ ਰਛਾ ਮੇਰੀ ਤੁਮ ਕਰੋ ਸਿੱਖ ਉਬਾਰ ਅਸਿੱਖ ਸੰਘ ਰੋ ਦੁਸ਼ਟ ਜੀਤੇ ਉਠਵਤੇ ਉਤਪਤਾ ਸ਼ਕਲ ਮਲੇਛ ਕਰੂਰਣ ਕਤਾ जय अस तुज तव श्रणी परे तिनके दुष्ट दुखत हैव मरे पुरख जमन पग परे तिहारी तिनके तुम संकट सब तारि जो कर ले को एक बार त्याई है ताके काल निकट नहीं है रक्षा होई तहै सब काल दुष्ट रिष्ट तरे तत काल ਕਿਰਪਾ ਦ੍ਰਿਸ਼ਟ ਤਨ ਜਾਏ ਨਿਹਰ ਹੋ ਤਾ ਕੀ ਤਾਪ ਤਨ ਕ ਮੋਹਰ ਹੋ ਰਿਤ ਸਿੱਧ ਕਰ ਮੋ ਸਭ ਹੋਈ ਦੁਸ਼ਟ ਛਾਛ ਵ ਸਕੈ ਨ ਕੋਈ ਇੱਕ ਬਾਰ ਜਨ ਤੁਮੈ ਸੰਭਾਰ ਆ ਕਾਲ ਫਾਸਤੇ ਤਾਹੀ ਉਬਾਰ ਜਿਨਰ ਨਾਮ ਤੇਹਾਰੋ ਕਾ ਹਾ ਦਾਰਤ ਦੁਸ਼ਟ ਦੁਖ ਤੇ ਰਹਾ ਖੜਗ ਕੀਤ ਮੈਂ ਸ਼ਰਨ ਤਿਹਾਰੀ ਆਪ ਹਾਥ ਦੇ ਲਿਹੋ ਉਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੁਖ ਤੇ ਲਿਹੋ ਬਚਾਈ ਕਿਰਪਾ ਕਰੀ ਹਮ ਪਰ ਜਗ ਮਾਤਾ ਗ੍ਰੰਥ ਕਰਾ ਪੂਰਨ ਸੁਭ ਰਾਤਾ ਕਿਲ ਬਿਖ ਸ਼ਕਲ ਦੇਹ ਕੋ ਹਰਤਾ दुष्ट दोखे न कोछे करता श्री इस तुद जब भेद अन्न पूरण करा ग्रंथ तत्कल्ला मन बाछत फल पावे सोई तूक नति सब आपत कोई अडल सुनै गुंग जोय हे सुरस ना पावै सुनै मूड चित लए चतुरता आवै ਦੋ ਕਾ ਦਰਦ ਐ ਪੋ ਨਿਕਟ ਨਾ ਤਨ ਨਰ ਕੇ ਰਹੈ ਹੋ ਜੋ ਆ ਕੀ ਇਕ ਬਾਰ ਚੋਪਈ ਕੋ ਕਹੈ ਚੋਪਈ ਸੰਬਤ 17 ਸੈਸ ਪਣੀ ਜੈ ਅਰਧ ਸੈਸ ਫੁਨ ਤੀਨ ਕਹੀਜੈ ਭਾਦਰ ਸੁਦੀਸ਼ਟ ਮੀਰ ਵਿਵਾਰਾ ਤੀਰ ਸਤਰ ਦਰਵ ਗ੍ਰੰਥ ਸੁਧਾਰਾ ਸਵਈਆ पाई गए जब ते तुमरे तब ते कुआखतरे नहीं अनयो राम रहीम पुराण कुरान अनेक कह मतीक न मानयो सिमरत शास्त्र वेद सब बहो पीद कह हम एक न जानयो श्री इस पान कृपा तुमरी कर मैं न कहू सब तुही बखानयो दुहिरा سگل دوار کو شاڈ کے گے تہھار دوار باہیں گے کی لاج گوباس تہار سگل دوار کو شاڈ کے گےو تہار باہیں گے کی لاج گوبنداس تہار ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਵੀ ਸਵੇਰੇ ਸ਼ਾਮ 40 ਦਿਨ ਰੋਜ਼ ਇਸ ਪਾਠ ਨੂੰ ਸੁਨੇਗਾ ਉਹਦੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਕਰਨਗੇ ਸਾਰੇ ਕਾਰਜ ਰਾਸ ਕਰਨਗੇ ਦੁੱਖਾਂ ਦਾ ਨਾਸ਼ ਕਰਨਗੇ ਕਾਰੋਬਾਰਾਂ ਚ ਵਾਧਾ ਬੱਚਿਆਂ ਨੂੰ ਵਿਦੇਸ਼ ਯਾਤਰਾ ਚ ਲਾਭ ਤਨ ਤਨ ਗੁਰੂ ਗੋਬਿੰਦ ਸਿੰਘ ਮਹਾਰਾਜ